ਅਹ ਸਰ, ਇਹ ਬੱਸੇ ਦਾ ਇੱਕ ਗਰੋਹ ਫੜਿਆ ਹੈ ਕਿ ਜੋ ਕਿ ਠੱਗੀ ਕਰਨ ਲੱਗਿਆ ਸੀ ਜ਼ਮੀਨ ਦੇ ਉੱਤੇ, ਕੀ ਇਹ ਪੂਰਾ ਮਾਮਲਾ ਦੱਸੋ।
ਇਹ ਜੀ ਆਪਣਾ ਥਾਣਾ ਮੁੱਲਾਂਪੁਰ ਗਰੀਬਦਾਸ ਵਿਖੇ ਮੁਕੱਦਮਾ ਨੰਬਰ ਛੱਬੀ ਮਿਤੀ ਬਾਰਾਂ ਦੋ ਪੱਚੀ ਦਰਜ ਰਜਿਸਟਰ ਹੋਇਆ ਜੀ। ਚਾਰ ਸੌ ਵੀਹ ਪੁਰਾਣੀ ਧਾਰਾ 'ਚ ਚਾਰ ਸੌ ਵੀਹ, ਹੁਣ ਤਿੰਨ ਸੌ ਉੱਨੀ ਦੋ, ਤਿੰਨ ਸੌ ਅਠਾਰਾਂ ਚਾਰ, ਤਿੰਨ ਸੌ ਛੱਤੀ ਦੋ, ਤਿੰਨ ਸੌ ਅਠੱਤੀ, ਤਿੰਨ ਸੌ ਛੱਤੀ ਤਿੰਨ, ਤਿੰਨ ਸੌ ਚਾਲੀ ਦੋ ਤੇ ਇਕਾਹਠ ਦੋ ਵਿੱਚ, ਜਾਣੀ ਕਿ ਵੀ ਪੈਂਹਠ, ਸਤਾਹਠ, ਅਠਾਹਠ, ਇਕਹੱਤਰ ਇਹਨਾਂ ਨੇ ਹੀ ਹਰਜਿੰਦਰ ਸਿੰਘ ਪੁੱਤਰ ਸੰਗਤ ਸਿੰਘ ਵਾਸੀ ਪਿੰਡ ਇਹ ਆਪਣਾ ਮ- ਮ- ਥਾ- ਥਾਣਾ ਸੈਕਟਰ ਉਣੰਜਾ ਚੰਡੀਗੜ੍ਹ ਦਾ ਜੀ, ਜਿਹਦੀ ਜ਼ਮੀਨ ਪਿੰਡ ਪੜੌਲ ਦੇ ਵਿੱਚ ਪੰਜ ਏਕੜ ਹੈ ਜੀ। ਤਾਂ ਹਰਜਿੰਦਰ ਸਿੰਘ ਪੁੱਤਰ ਸੰਗਤ ਸਿੰਘ ਦਾ ਜਾਅਲੀ ਆਧਾਰ ਕਾਰਡ ਤਿਆਰ ਕੀਤਾ ਜੀ ਹਰਜਿੰਦਰ ਸਿੰਘ ਪੁੱਤਰ ਪਿਆਰਾ ਸਿੰਘ ਨੇ, ਜਿਹੜਾ ਨਵਾਂ ਗਰਾਉਂ ਦਾ ਰਹਿਣ ਵਾਲਾ ਜੀ। ਉਹਦੇ ਨਾਲ ਸੁਰਿੰਦਰ ਹੈ ਜੀ ਤੇ ਇੱਕ ਨਿਤਿਨ ਕੁਮਾਰ ਆ। ਸੁਰਿੰਦਰ ਜਿਹੜਾ ਫਿਰੋਜ਼ਪੁਰ ਦਾ ਜੀ, ਨਿਤਿਨ, ਜਿਨ੍ਹਾਂ ਨੇ ਇਕੱਠੇ ਹੋ ਕੇ ਇਹਨਾਂ ਨੇ ਵੀ ਪੰਜ ਏਕੜ ਜ਼ਮੀਨ ਪਿੰਡ ਪੜੌਲ ਦੀ ਵੇਚਣੀ ਸੀ, ਜਿਹਦੇ ਵਿੱਚ ਇੱਕ ਜਾਅਲੀ ਆਧਾਰ ਕਾਰਡ ਤੇ ਪੈਨ ਕਾਰਡ ਤਿਆਰ ਕੀਤਾ। ਤਿਆਰ ਕਰਨ ਤੋਂ ਬਾਅਦ ਇਹਨਾਂ ਨੇ ਫਰਦ ਕਢਾਈ ਜੀ। ਫਰਦ ਕਢਾਉਣ ਤੋਂ ਬਾਅਦ ਇੱਕ ਇਹਨਾਂ ਨੇ ਗਾਹਕ ਲੱਭਿਆ, ਲੱਭ ਕੇ ਉਹਦੇ ਨਾਲ ਇਹਨਾਂ ਨੇ ਸੱਤ ਕਰੋੜ ਨੱਬੇ ਲੱਖ ਦੀ ਠੱਗੀ ਮਾਰ ਲਈ ਸੀ, ਜਿਹਦੇ ਵਿੱਚ ਇਹਨਾਂ ਨੇ ਇਕਰਾਰਨਾਮਾ ਕਰ ਲਿਆ ਸੀਗਾ ਪੰਜ ਲੱਖ ਦਾ ਜੀ। ਪੰਜ ਲੱਖ ਰੁਪਇਆ ਰਿਸੀਵ ਕਰਕੇ ਇਕਰਾਰਨਾਮਾ ਅਹ ਸੌਦਾ ਬੈ ਇਹਨਾਂ ਨੇ ਪੂਰਾ ਕਰ ਲਿਆ। ਤੇ ਜਿਹਦੇ ਬਾਰੇ ਅਸਲ ਮਾਲਕ ਜਿਹੜਾ ਹਰਜਿੰਦਰ ਸਿੰਘ ਪੁੱਤਰ ਸੰਗਤ ਸਿੰਘ ਹੈ ਜੀ, ਉਹਨੂੰ ਪਤਾ ਲੱਗ ਗਿਆ ਕਿ ਵੀ ਕਿਸੇ ਨੇ ਦੱਸਿਆ ਵੀ ਤੂੰ ਆਪਣੀ ਜ਼ਮੀਨ ਵੇਚਤੀ, ਤਾਂ ਉਹਨੇ ਪੈਰਵੀ ਕੀਤੀ ਤਾਂ ਪਤਾ ਲੱਗ ਗਿਆ ਕਿ ਜਿਹੜੇ ਇਹ ਬੰਦੇ ਨੇ ਵੀ ਇਹ ਇੱਥੇ ਅੱਜ ਸੌਦਾ ਕਰ ਰਹੇ ਨੇ, ਤਾਂ ਜਿਨ੍ਹਾਂ ਨੂੰ ਮੌਕੇ ਤੇ ਆਪਣਾ ਮੈਕਸ ਟਾਵਰ ਦੇ ਕੋਲ ਦਬੋਚਿਆ ਗਿਆ ਜੀ।
ਅੱਛਾ ਸਰ, ਪਹਿਲਾਂ ਵੀ ਕੋਈ ਇਸ ਤਰੀਕੇ ਦਾ ਮੁਕੱਦਮਾ ਜਾਂ ਦਰਜ ਪਤਾ ਕੀਤਾ ਨਹੀਂ ਰਿਕਾਰਡ ਇਹਨਾਂ ਪਿਛਲਾ?
ਇਹਨਾਂ ਦੇ ਹਲੇ ਤਫਤੀਸ਼ ਚੱਲ ਰਹੀ ਹੈ ਜੀ, ਰਿਕਾਰਡ ਪਤਾ ਕਰਨਾ ਜੀ ਇਹਨਾਂ ਦਾ। ਬਾਕੀ ਫਿਲਹਾਲ ਤਾਂ ਆਪਣੇ ਕੋਲ ਮੁਕੱਦਮਾ ਨੰਬਰ ਇਹੀ ਦਰਜ ਹੈ ਜੀ।
ਕੋਈ ਟੋਕਨ ਮਨੀ ਵੀ ਲਈ ਸੀ ਨਾ ਕੋਈ ਸਾਹਮਣੇ?
ਇਹਨਾਂ ਨੇ ਪੰਜ ਲੱਖ ਰੁਪਏ ਟੋਕਨ ਮਨੀ ਲਈ ਹੈ ਜੀ।
ਪੰਜ ਲੱਖ ਰੁਪਏ ਲਈ।
ਜੀ।
ਅੱਛਾ, ਕਿੱਥੋਂ ਅਰੈਸਟ ਕੀਤਾ ਇਹਨਾਂ ਨੂੰ ਫਿਰ ਸਰ?
ਇਹਨਾਂ ਨੂੰ ਮੈਕਸ ਟਾਵਰ ਨਿਊ ਚੰਡੀਗੜ੍ਹ ਦੇ ਕੋਲੋਂ ਅਰੈਸਟ ਕੀਤਾ ਜੀ।
ਅੱਛਾ, ਕੋਈ ਕ੍ਰਿਮੀਨਲ ਰਿਕਾਰਡ ਕੋਈ ਪਿਛਲਾ, ਜਿਸ ਤਰੀਕੇ ਨਾਲ ਕੋਈ ਵਾਰਦਾਤ ਕੀਤੀ ਹੋਵੇ ਕਿਸੇ ਬੰਦੇ ਨਾਲ?
ਉਹ ਆਪਾਂ ਹਲੇ ਪਤਾ ਕਰ ਰਹੇ ਹਾਂ ਜੀ। ਫਿਲਹਾਲ ਤਾਂ ਆਪਣੇ ਕੋਲ ਇੱਕੋ ਜਿਹੜੀ ਅਹ, ਇਹ ਸਾਹਮਣੇ ਆਈ ਹੈ ਗੱਲ ਕਿ ਹਰਜਿੰਦਰ ਸਿੰਘ ਪੁੱਤਰ ਸੰਗਤ ਸਿੰਘ ਨੇ ਦੱਸਿਆ ਸੀ ਕਿ ਮੇਰੀ ਜ਼ਮੀਨ ਪੰਜ ਏਕੜ ਹੈ ਜੀ, ਜਿਹਦਾ ਸੌਦਾ ਕੋਈ ਬੰਦਾ ਜਾਅਲੀ ਡਾਕੂਮੈਂਟ ਤਿਆਰ ਕਰਕੇ, ਆਧਾਰ ਕਾਰਡ ਤਿਆਰ ਕਰਕੇ ਤੇ ਇੱਕ ਬੈਂਕ ਖਾਤਾ ਵੀ ਖੁਲਾਇਆ ਇਹਨਾਂ ਨੇ ਹਰਜਿੰਦਰ ਸਿੰਘ ਪੁੱਤਰ ਸੰਗਤ ਸਿੰਘ ਨੇ।
ਅੱਛਾ, ਲੋਕਲ ਇਲਾਕੇ 'ਚ?
ਇਹ ਹਾਂ, ਇੱਥੇ ਹੀ ਲੋਕ ਪਤਾ ਕਰਨਾ ਜਿਹੜਾ ਤਫਤੀਸ਼ ਚੱਲ ਰਹੀ ਹੈ ਜੀ ਇਹਦੀ।
ਹੂੰ ਤਾਂ ਜਿਸ ਤਰੀਕੇ ਨਾਲ ਤੁਸੀਂ ਤਿੰਨ ਬੰਦਿਆਂ ਨੂੰ ਅਰੈਸਟ ਕੀਤਾ ਹੈ, ਤਾਂ ਇਹਦੇ ਵਿੱਚ ਹੋਰ ਵੀ ਲੱਗਦਾ ਕਿ ਲੋਕਲ ਬੰਦਾ ਵੀ ਕੋਈ ਸ਼ਾਮਲ ਹੋ ਸਕਦਾ?
ਲੋਕਲ ਬੰਦਾ ਇੱਕ ਬੰਦਾ ਇਹਨਾਂ ਦਾ ਮੁੱਲਾਂਪੁਰ ਦਾ ਸ਼ਾਮਲ ਹੈ ਜੀ, ਇੱਕ ਬੰਦਾ ਫਿਰੋਜ਼ਪੁਰ ਦਾ ਜੀ ਤੇ ਇੱਕ ਬੰਦਾ ਦਾ ਪੁਰਾਣਾ ਪਿੰਡ ਗੁਰਦਾਸਪੁਰ ਦਾ, ਪਰ ਹੁਣ ਉਹ ਨਵਾਂ ਗਰਾਊਂਡ ਦੇ ਏਰੀਏ 'ਚ ਰਹਿੰਦਾ ਜੀ।
ਹੂੰ ਅੱਛਾ ਸਰ, ਜਿਸ ਤਰੀਕੇ ਨਾਲ ਮਾਮਲੇ ਲਗਾਤਾਰ ਵੱਧ ਰਹੇ, ਪਿਛਲੇ ਦਿਨ ਵੀ ਪੜੌਰ ਕੈਪਟਨ ਅਮਰਿੰਦਰ ਸਿੰਘ ਦੇ ਫਾਰਮ ਦੇ ਨਜ਼ਦੀਕ ਵੇਚੀ ਜਾ ਰਹੀ ਸੀ ਜ਼ਮੀਨ, ਜਾਂ ਫਿਰ ਇੱਕ ਸਿਸਮਾ ਕੀ ਪੁਆਇੰਟ ਦੇ ਨਜ਼ਦੀਕ ਵੀ, ਇਹ ਜ਼ਮੀਨਾਂ ਨੂੰ ਲੈ ਕੇ ਕੁਛ ਪੁੱਛਗਿੱਛ ਹੋਏਗੀ ਇਹਨਾਂ ਨੂੰ?
ਇਹਨਾਂ ਤੋਂ ਪੁੱਛਗਿੱਛ ਚੱਲ ਰਹੀ ਜੀ ਵੀ ਇਹਨਾਂ ਨੇ ਹੋਰ ਕਿਹੜੇ ਕਿਹੜੇ ਵਿਅਕਤੀਆਂ ਨਾਲ ਵੀ ਜਿਹੜੀ ਜ਼ਮੀਨ ਹੈ ਵੀ ਉਹ ਉਹਦੇ ਸੌਦੇ ਕੀਤੇ ਨੇ ਤੇ ਜਾਂ ਫਿਰ ਵੀ ਇਹਨਾਂ ਨੇ ਹੋਰ ਕਿਹੜੇ ਕਿਹੜੇ ਬੰਦਿਆਂ ਦੀ ਜ਼ਮੀਨ ਇਹਨਾਂ ਨੇ ਹੜੱਪ ਕੇ ਵੇਚਣੀ ਚਾਹੁੰਦੇ ਸੀਗੇ।
ਹੂੰ।
ਉਹ ਸਾਰੀ ਪੁੱਛਗਿੱਛ ਪਤਾ ਕਰਕੇ ਕਿੱਥੋਂ ਜਾਅਲੀ ਆਧਾਰ ਕਾਰਡ ਤੇ ਪੈਨ ਕਾਰਡ ਤਿਆਰ ਕੀਤੇ ਗਏ ਨੇ ਜੀ, ਉਹ ਆਪਾਂ ਇਹਨਾਂ ਦਾ ਰਿਮਾਂਡ ਲੈ ਕੇ ਪਤਾ ਕਰਨਾ।
ਮੌਕੇ ਤੇ ਕਿੰਨੀ ਕੁ ਜਿਹੜੀ ਕੋਈ ਮਨੀ ਬਰਾਮਦ ਹੋਈ ਹੈ, ਪੈਸਾ ਬਰਾਮਦ ਹੋਇਆ?
ਮੌਕੇ ਤੇ ਤਾਂ ਕੋਈ ਹਲੇ ਪੈਸਾ ਬਰਾਮਦ ਨਹੀਂ ਹੋਇਆ ਜੀ। ਆਪਾਂ ਨੇ
ਰਿਕਾਰਡ 'ਚ ਬਰਾਮਦ ਹੋਇਆ?
ਪਤਾ ਲੱਗਿਆ?
ਆਪਾਂ ਕੋਲ ਡਾਕੂਮੈਂਟ ਮਿਲੇ ਨੇ ਜੀ, ਜਾਅਲੀ ਆਧਾਰ ਕਾਰਡ ਤੇ ਜਾਅਲੀ ਪੈ- ਪੈਨ ਕਾਰਡ ਤਿਆਰ ਅ, ਜਿਹੜਾ ਤਿਆਰ ਕੀਤਾ ਹੋਇਆ ਮਿਲਿਆ ਹੈ ਜੀ ਇੱਕ।
ਤੇ ਮਾਨਯੋਗ ਕੋਰਟ ਦੇ ਵਿੱਚ ਇਹਦੇ ਰਿਮਾਂਡ ਨੂੰ ਪੇਸ਼ ਕਰਨਾ ਜੀ?
ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨਾ ਜੀ, ਉੱਥੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਪੁੱਛਗਿੱਛ ਕਰਨੀ ਹੈ।
ਸਰ, ਇਸ ਨੂੰ ਲੈ ਕੇ ਜਿਹੜੀ ਲਗਾਤਾਰ ਠੱਗੀਆਂ ਇਸ ਤਰੀਕੇ ਦੇ ਗਰੋਹ ਕਰ ਰਹੇ ਨੇ ਤੇ ਲੋਕਾਂ ਨੂੰ ਕੀ ਅਪੀਲ ਹੈ ਤੁਹਾਡੀ, ਕੀ ਕੁਛ ਸੰਦੇਸ਼ ਦੇਣਾ ਚਾਹੁੰਦੇ ਹੋ?
ਅ, ਸਾਡੇ ਕੋਲ ਹੀ ਅਫਸਰ ਵਾਲਾ ਦੀ ਹਦਾਇਤ ਹੈ ਕਿ ਜੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਜਿਹੜੇ ਇਸ ਤਰ੍ਹਾਂ ਦੇ ਮਾਨਸਰ ਅ, ਜਿਹੜੇ ਮਾੜੇ ਅਨਸਰ ਨੇ ਜੀ, ਜਿਹੜੇ ਠੱਗੀ ਮਾਰਦੇ ਨੇ, ਉਹਨਾਂ ਤੋਂ ਬਚਿਆ ਜਾਵੇ। ਕਿਸੇ ਭਰੋਸੇਮੰਦ ਵਿਅਕਤੀ ਤੋਂ ਜਾਂਚ ਪੜਤਾਲ ਕਰਕੇ, ਫਰਦ ਲੈ ਕੇ, ਹਨਾ ਜੀ, ਰਿਕਾਰਡ ਹਾਸਲ ਕਰਕੇ ਫੇਰ ਹੀ ਕਿਸੇ ਨਾਲ ਸੌਦਾ ਕੀਤਾ ਜਾਵੇ।
ਤਾਂ ਇਹਦੀ ਤਲਾਸ਼ ਇਸ ਤਰੀਕੇ ਨਾਲ ਐਸਡੀਐਮ ਸਾਹਿਬ ਜਾਂ ਤਹਿਸੀਲਦਾਰ ਸਾਹਿਬ ਨਾਲ ਕੁਝ ਕਰੋਗੇ, ਜਿਹੜਾ ਰਿਕਾਰਡ ਹੈ ਇਹਨੂੰ ਚੈੱਕ ਕਰਿਆ ਜਾਵੇਗਾ?
ਉਹ ਅਫਸਰ ਵਾਲਿਆਂ ਨੂੰ ਅ, ਆਪਣੇ ਅ, ਜਾਣੂ ਕਰਾ ਦਿੱਤਾ ਜੀ, ਅਫਸਰ ਵਾਲਿਆਂ ਦੀ ਨੌਲੇਜ ਦੇ ਵਿੱਚ ਹੈ, ਉਹ ਅੱਗੇ ਆਪਣੀ ਕਾਰਵਾਈ।
ਹਾਂਜੀ।